ਸਾਧ ਸੰਗਤ, ਆਪ ਜੀ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਦੀ ਮਹਿਮਾ ਅਕੱਥ ਹੈ ਜੀ, ਉਸ ਬਾਰੇ ਮੇਰੇ ਵਰਗੀ ਨਿਮਾਣੀ ਕਲਮਕਾਰ ਤਾਂ ਕੀ ਕਹਿ ਸਕਦੀ ਹੈ, ਪਰ ਫਿਰ ਵੀ ਮੈਂ ਕੁਝ ਸ਼ਬਦ ਆਪਣੇ ਵੱਲੋਂ ਲਿਖੇ ਨੇ ਜੋ ਮੈਂ ਆਪ ਸੰਗਤਾਂ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ। ਲੇਖਾਂ ਵਿੱਚ ਧੁਰੋਂ ਲੇਖਾਂ ਵਿੱਚ ਹੀ ਧੁਰੋਂ ਲਿਖਾ ਬੰਦਗੀ, ਕੁਝ ਬਖਸ਼ੀਆਂ ਰੂਹਾਂ ਆਉਂਦੀਆਂ ਨੇ, ਹਨੇਰੇ ਮਨਾਂ ਦੇ ਵਿੱਚ ਪ੍ਰਕਾਸ਼ ਕਰਕੇ ਭੁੱਲੇ ਭਟਕਿਆਂ ਨੂੰ ਰਾਹੇ ਪਾਉਂਦੀਆਂ ਨੇ। ਸਬਰ ਸਿਦਕ ਸੰਜਮ ਦੇ ਲੰਗ ਪੱਲੇ, ਆਪਾ ਕਦੇ ਨਾ ਉਹ ਜਨਾਉਂਦੀਆਂ ਨੇ। ਤਾਰ ਜੁੜੀ ਰਹਿੰਦੀ ਕਰਤਾਰ ਨਾਲੇ, ਦਿਨੇ ਰਾਤ ਗੁਣਾਂ ਨੂੰ ਗਾਉਂਦੀਆਂ ਨੇ। ਧੰਨ ਮਾਤਾ ਪਿਤਾ ਧੰਨ ਕੁਲਾਂ ਹੋਵਨ, ਜਿੱਥੇ ਸਾਧੂ ਜਨ ਜਨਮ ਨੂੰ ਧਾਰਦੇ ਨੇ। ਨਾਲੇ ਰਹਿੰਦੇ ਨੇ ਵਿੱਚ ਹੀ ਦੁਨੀਦਾਰੀ, ਨਾਲੇ ਹੰਗਤਾ ਮਮਤਾ ਮਾਰਦੇ ਨੇ। ਭਵ ਜਲ ਵਿੱਚੋਂ ਜਿਹੜੇ ਨੇ ਆਪ ਤਰਦੇ, ਨਾਲ ਜੁੜਿਆਂ ਨੂੰ ਵੀ ਉਹੀ ਤਾਰਦੇ ਨੇ। ਲੋਕ ਅਤੇ ਪਰਲੋਕ ਵਿੱਚ ਮਾਣ ਪਾਉਂਦੇ, ਕਾਜ ਆਪਣਾ ਭਗਤ ਸਵਾਰਦੇ ਨੇ। ਐਸੀ ਰੂਹ ਦਰਵੇਸ਼ ਸਨ ਮਾਲਵਾ ਜੀ, ਐਸੀ ਰੂਹ ਦਰਵੇਸ਼ ਸਨ ਮਾਲਵਾ ਜੀ, ਗੁਰਬਚਨ ਸਿੰਘ ਜਿਨ੍ਹਾਂ ਦਾ ਨਾਮ ਹੈ ਸੀ। ਵਿੱਚ ਕੁਟੀਆ ਰਹਿ ਕੇ ਕੀਰਤ ਗਾਈ ਰੱਬ ਦੀ, ਗ੍ਰਹਿਸਥ ਜੀਵਨ ਤੋਂ ਉਪਰਾਮ ਹੈ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ, ਇਹੀ ਉਹਨਾਂ ਲਈ ਤੀਰਥ ਧਾਮ ਹੈ ਸੀ। ਚੜ੍ਹਦੀ ਕਲਾ ਵਿੱਚ ਜੀਵਨ ਬਤੀਤ ਕੀਤਾ, ਪੀ ਪੀਤਾ ਨਾਮ ਦੀ ਮਸਤੀ ਦਾ ਜਾਮ ਹੈ ਸੀ। ਤਿਆਗ ਅਤੇ ਬੈਰਾਗ ਦੀ ਸਨ ਮੂਰਤ, ਨਾਮ ਜਪਦੇ ਅਤੇ ਜਪਾਉਂਦੇ ਸੀ। ਦੀਨ ਦੁਖੀ ਸਨ ਦੇਖਦੇ ਜਦੋਂ ਕੋਈ, ਮੱਲਮ ਉਸ ਦੇ ਫੱਟਾਂ ਤੇ ਲਾਉਂਦੇ ਸੀ। ਰਹਿਣੀ ਬਹਿਣੀ ਤੇ ਤੱਕਣੀ ਖਾਸ ਰੱਖੀ, ਰਹਿਣੀ ਬਹਿਣੀ ਤੇ ਤੱਕਣੀ ਪਾਕ ਰੱਖੀ, ਤਾਂ ਹੀ ਸਾਰੇ ਵਿਵੇਕੀ ਬੁਲਾਉਂਦੇ ਸੀ। ਗੁਰੂ ਬਚਨਾਂ ਤੇ ਦਿੱਤਾ ਸਖਤ ਪਹਿਰਾ, ਗੁਰੂ ਆਗਿਆ ਸਦਾ ਕਮਾਉਂਦੇ ਸੀ। ਧੰਨ ਭਾਗ ਸਾਡੇ, ਧੰਨ ਭਾਗ ਸਾਡੇ, ਕੀਤੀ ਅਸੀਂ ਸੰਗਤ, ਦਾਤੇ ਸਾਡੇ ਤੇ ਬੜਾ ਉਪਕਾਰ ਕੀਤਾ। ਪਿਛਲੇ ਜਨਮਾਂ ਦੇ ਕੋਈ ਸੰਜੋਗ ਹੈ ਸਨ, ਵਾਂਗ ਬੱਚਿਆਂ ਦੇ ਸਾਨੂੰ ਦੁਲਾਰ ਕੀਤਾ। ਪਹਿਲਾਂ ਜੋੜਿਆ ਗੁਰੂ ਦੇ ਸ਼ਬਦ ਨਾਲੇ, ਪਹਿਲਾਂ ਜੋੜਿਆ ਗੁਰੂ ਦੇ ਸ਼ਬਦ ਨਾਲੇ, ਅੰਮ੍ਰਿਤ ਛਕਣ ਲਈ ਪਿੱਛੋਂ ਤਿਆਰ ਕੀਤਾ। ਲਿਖ ਸਕਦੀ ਰਜਨੀਸ਼ ਨਾ ਸੰਤ ਸ਼ੋਭਾ, ਇਹ ਤਾਂ ਕਲਮ ਤੇ ਕਰਮ ਕਰਤਾਰ ਕੀਤਾ। ਲਿਖ ਸਕਦੀ ਰਜਨੀਸ਼ ਨਾ ਸੰਤ ਸ਼ੋਭਾ, ਇਹ ਤਾਂ ਕਲਮ ਤੇ ਕਰਮ ਕਰਤਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।